All to news channel ਦੇ ਵਿੱਚ ਤੁਹਾਡਾ ਸਵਾਗਤ। TaranTaran ਜ਼ਿਲ੍ਹੇ ਦੇ ਪਿੰਡ ਮੂਸੇ ਕਲਾਂ ਤਪ ਸਥਾਨ ਗੁਰਦੁਆਰਾ ਬਾਬਾ ਤੇਜਾ ਸਿੰਘ ਜੀ ਨਿਰਮਲੇ ਸੰਤ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਭਿੱਖੀਵਿੰਡ ਚੱਲ ਰਹੇ ਅਕਾਲ ਸਹਾਇ ਅੱਖਾਂ ਦੇ ਹਸਪਤਾਲ ਵੱਲੋਂ ਫ੍ਰੀ ਕੈਂਪ ਲਗਾਇਆ ਗਿਆ। ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਹਰਪ੍ਰਭਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੈਂਪ ਬਿਲਕੁਲ ਫ੍ਰੀ ਲਗਾਇਆ ਗਿਆ ਹੈ ਤੇ ਜਿਸ ਵਿੱਚ ਤਜਰਬੇਕਾਰ doctor Brahmjot Singh M S, doctor Piyush Sood M S, doctor Harpal Singh Dhillon M B B S ਅਤੇ ਡਾਕਟਰ ਗੁਰਜੀਤ ਸਿੰਘ ਚਾਰ ਸੌ ਅੱਸੀ ਮਰੀਜ਼ਾਂ ਤੋਂ ਵੱਧ ਦੀ ਜਾਂਚ ਕੀਤੀ, ਬਾਨਵੇਂ ਮਰੀਜ਼ਾਂ ਨੂੰ ਲੈਂਸ ਪਾਏ ਗਏ ਤੇ ਦੋ ਸੌ ਤੋਂ ਵੱਧ ਮਰੀਜ਼ਾਂ ਨੂੰ ਐਨਕਾਂ ਦਿੱਤੀਆਂ ਗਈਆਂ। ਆਓ ਦੇਖਦੇ ਹਾਂ ਪੰਜਾਬ ਸਿੰਘ ਧਾਮੀ ਦੀ ਇੱਕ ਰਿਪੋਰਟ।
ਇਹ ਜਿਹੜਾ ਕੈਂਪ ਆ ਨਗਰ ਮੂਸੇ ਵਿਖੇ ਲਾਇਆ ਗਿਆ ਵਾ। ਇਹਦੇ 'ਚ ਸਾਢੇ ਚਾਰ ਸੌ ਤੋਂ ਜ਼ਿਆਦਾ ਮਰੀਜ਼ਾਂ ਦੇ ਚੈੱਕਅਪ ਕੀਤਾ ਗਿਆ ਵਾ। ਪ੍ਰੋਪਰ ਚੈੱਕਅਪ ਕਰਕੇ ਉਹਨਾਂ ਨੂੰ ਆਈ ਡਰੋਪ ਦਿੱਤੇ ਗਏ ਆ ਅਤੇ ਨੱਬੇ ਤੋਂ ਜ਼ਿਆਦਾ ਮਰੀਜ਼ਾਂ ਦੇ ਜਿਹੜੇ ਆ ਉਹ ਲੈਂਜ ਪਾਏ ਗਏ ਆ ਅਤੇ ਦੋ ਸੌ ਦੇ ਲਗਭਗ ਮਰੀਜ਼ਾਂ ਨੂੰ ਜਿਹੜੀਆਂ ਵਾ ਉਹ ਫ੍ਰੀ ਐਨਕਾਂ ਵੰਡੀਆਂ ਗਈਆਂ। ਇਹ ਦਾ ਪ੍ਰਬੰਧ ਜਿਹੜਾ ਸੀ, ਕੈਂਪ ਦਾ ਆਯੋਜਨ ਸੀ, ਇਹ ਅਕਾਲ ਸਹਾਇ ਅੱਖਾਂ ਦਾ ਹਸਪਤਾਲ ਭਿੱਖੀਵਿੰਡ ਵੱਲੋਂ ਕੀਤਾ ਗਿਆ ਸੀ ਅਤੇ ਜਿਹੜੀ ਔਰਗੇਨਾਈਜਿੰਗ ਸੀ ਉਹ ਪਿੰਡ ਵਿੱਚੋਂ ਜਿਹੜੇ ਬਾਬਾ ਜੀ ਦਾ ਪਰਿਵਾਰ ਆ ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੇ ਅਗਾਂਹ ਜਿਹੜੇ ਬੱਚੇ ਐਨ ਆਰ ਆਈ ਉਹਨਾਂ ਦੇ ਸਹਿਯੋਗ ਨਾਲ, ਜਿਹੜਾ ਵਾ ਪਿਛਲਾ ਜੱਦੀ ਪਰਿਵਾਰ ਬਾਬਾ ਜੀ ਦਾ ਜਿਹੜਾ, ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਕਾਰਜ ਜਿਹੜਾ ਨੇਪਰੇ ਚੜ੍ਹਿਆ ਵਾ।